ਲੋ ਵੀ ਦੋਸਤੋ, ਆਪਾਂ ਹਰੇ ਵਾਲਾ ਮੱਕੇ, ਬੱਟਾਂ ਵਾਲੇ ਮੱਕੇ ਵਾਸਤੇ ਕਰਤਾ ਵਾਹਣ ਤਿਆਰ। ਥੋੜ੍ਹਾ ਜਿਹਾ ਦਸ ਕੁ ਦਿਨ ਲੇਟ ਹੋ ਗਏ, ਮੀਂਹ ਦਾ ਕਰਕੇ ਬੱਤ ਨਹੀਂ ਆਈ, ਦੋ ਤਿੰਨ ਵਾਰੀ ਮੀਂਹ ਲਗਾਤਾਰ ਪੈ ਗਿਆ। ਤੇ ਇੱਕ ਉਹ ਜਵਾਰ ਖੜ੍ਹੀ ਸੀ ਪਹਿਲਾਂ, ਉਹਦਾ ਕਰਕੇ ਬੱਚਾ ਬਾਹਰ ਆ। ਤੇ ਹੁਣ ਆਪਾਂ ਇੱਥੇ ਬੀਜਣਾ ਗਾ ਮੱਕਾ। ਪਿਛਲੇ ਗੇੜੇ ਵੀ ਆਪਾਂ ਵੀਡੀਓ ਪਾਈਆਂ ਸੀ ਮੱਕੇ ਦੀਆਂ। ਪੂਰੇ ਪੰਜਾਹ ਦਿਨਾਂ ਦੇ ਵਿੱਚ ਮੱਕਾ ਵਾਢੇ ਵਾਲਾ ਜਿਹੜਾ ਮਸ਼ੀਨ ਨਾਲ ਬੀਜਦੇ ਆ, ਉਹਦੇ ਨਾਲੋਂ ਵੱਧ ਹਰਾ। ਬਾਕੀ ਜੇ ਹੁਣ ਮੀਂਹਾਂ ਦਾ ਮੌਸਮ ਆ, ਮੀਂਹ ਮੂੰਹ ਜਿੰਨਾ ਮਰਜ਼ੀ ਪਈ ਜਾਵੇ ਤੇ ਉਹ ਵੀ ਡੁੱਬਦਾ ਨਹੀਂ ਹੈਗਾ ਗਾ। ਨਹੀਂ ਤਾਂ ਮੈਂ ਪਰ ਨਾ ਤਿੰਨ ਵਾਰ ਮੱਕਾ ਬੀਜਿਆ, ਚੌਥੀ ਤੀਜੀ ਵਾਰ ਮੈਂ ਵੱਟਾਂ 'ਤੇ ਬੀਜਿਆ, ਦੋ ਵਾਰ ਪਹਿਲਾਂ ਬੀਜਿਆ, ਦੋਨੇ ਵਾਰੀ ਮੱਚ ਗਿਆ, ਕਿਉਂਕਿ ਬੀਜਿਆ ਕਰਕੇ ਉੱਗਰਿਆ ਕਰੇ, ਮੀਂਹ ਆ ਜਾ ਕਰੇ। ਹੁਣ ਵੀ ਦੇਖੋ ਮੌਸਮ ਜਿਵੇਂ ਬਣਿਆ ਹੀ ਪਿਆ, ਬੱਦਲ ਦੇਖੋ ਵੀ ਕੋਈ ਪਤਾ ਨਹੀਂ ਕਦੋਂ ਆ ਜੇ। ਜੇ ਹੁਣ ਇਹ ਸੁਬਾਹ ਤੱਕ ਨਾ ਆਇਆ, ਸਵੇਰੇ ਵੀ ਆਪਾਂ ਵੱਟਾ ਪਾ ਕੇ ਇਹਨੂੰ ਉਹ ਕਰਤਾ ਨਾ, ਬੀਜਤਾ, ਤੇ ਤਾਂ ਵੀ ਆਪਾਂ ਨੂੰ ਮੀਂਹ ਆ ਜੇ ਭਾਵੇਂ ਦੀ ਆਪਾਂ ਨੂੰ ਦਿੱਕਤ ਨਹੀਂ ਕੋਈ, ਆਪਣੇ ਮੱਕੇ ਨੂੰ ਉੱਗਰੂਗਾ ਵੀ, ਸਾਰਾ ਕੁਝ ਸਹੀ ਹੋਊਗਾ, ਓਕੇ। ਆਹ ਤਾਂ ਹੁਣ ਬਾਹਰ ਹੈ। ਤੇ ਦੋਸਤੋ, ਆਹ ਦੂਜੀ ਵਾਰ ਤਵੀਆਂ ਵੱਜ ਗਈਆਂ। ਪਹਿਲਾਂ ਰੋਟਾਵੇਟਰ ਮਾਰਿਆ ਸੀ, ਉਹ ਮੀਂਹ ਆ ਗਿਆ ਸੀ ਉਸ ਤੋਂ ਬਾਅਦ। ਹੁਣ ਤਵੀਆਂ ਮਾਰਤੀਆਂ, ਸੁਬਾਹ ਮਾਰ ਕੇ ਹਲ ਇਹਦੇ 'ਚ, ਉਸ ਤੋਂ ਬਾਅਦ ਵੱਟਾਂ ਪਾ ਕੇ, ਤੇ ਜੇ ਮਸ਼ੀਨ ਵੱਟਾਂ ਬੀਜਣ ਵਾਲੀ ਆਪਦੀ ਮਿਲ ਗਈ ਤਾਂ ਉਦੋਂ ਸੋਹਣੀ ਗੱਲ ਆ, ਨਹੀਂ ਆਪਣਾ ਹਲੀਰੀ ਨਾਲ ਪਾੜੇ ਦੇ ਉੱਤੇ ਚਾਰ ਓੜੇ ਕੱਢਦੇ ਹੁੰਦੇ ਆ ਮੱਕੇ ਦੇ। ਦੋ ਤਾਂ ਦੋਨੇ ਸਾਈਡਾਂ ਤੇ ਆ ਗਏ, ਦੋ ਵਿਚਾਲੇ ਕੱਢ ਦਿੰਦੇ ਆ, ਮਾੜਾ ਜਿਹਾ ਇੱਕ ਵਾਰ ਜ਼ਿਆਦਾ ਭਰ ਦਈਦਾ, ਕੇਰਾਂ ਉੱਗਰਿਆ ਮੁੜ ਕੇ ਦਾ ਸਲਾਬ ਨਾਲ ਹੀ ਹੋ ਜਾਂਦਾ ਗਾ। ਇਹ ਵੀ ਆਪਾਂ ਪਰ ਪ੍ਰੈਕਟੀਕਲ ਕਰਿਆ ਸੀਗਾ, ਵੱਟ ਪਾ ਕੇ ਪਾੜੇ ਵਾਲੀ ਤੇ ਉਹਦੇ ਉੱਤੇ ਦੋ ਵਿਚਾਲੇ ਓੜੇ ਕੱਢਦੇ ਹਲੀਰੀ ਨਾਲ, ਪਾਸੇ ਤੇ ਚੱਲ ਹਲੀਰੀ ਵੱਟ ਢਾਉਂਦੀ ਆ ਪਾੜੇ ਨੂੰ, ਇਹਦਾ ਅੰਦਰ ਜੀ ਰੱਖ ਲੇ। ਤੇ ਜਾਂ ਫਿਰ ਦੇਖਦੇ ਆ ਮੂੰਗੀ ਵਾਲੀ ਮਿਲ ਗਈ ਤਾਂ ਬਾਹਲੀ ਸੋਹਣੀ ਗੱਲ ਆ, ਜਿਹੜੀ ਮੂੰਗੀ ਬੀਜੀ ਆ ਵੱਟਾਂ ਤੇ ਚਾਰ ਚਾਰ ਓੜੇ ਉਹ। ਲਓ ਜੀ, ਧੰਨਵਾਦ।